ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਰਾਜਨੀਤੀ ਨੂੰ ਲੈ ਕੇ ਲਗਾਤਾਰ ਅਖਾੜਾ ਭਖਦਾ ਜਾ ਰਿਹਾ ਹੈ ਔਰ ਨਿਗਮ ਚੋਣਾਂ ਨੂੰ ਲੈ ਕੇ ਜਿਹੜੇ ਕੈਂਡੀਡੇਟ ਹੈ ਲਗਾਤਾਰ ਆਪਣੇ ਹਰਮਨ ਪਿਆਰੇ ਨੇਤਾਵਾਂ ਦੇ ਕੋਲ, ਸੀਨੀਅਰ ਲੀਡਰਸ਼ਿਪ ਦੇ ਕੋਲ ਜਾਂ NOC ਲੈਣ ਲਈ ਦਫ਼ਤਰਾਂ ਦੇ ਗੇੜੇ ਮਾਰਦੇ ਨਜ਼ਰ ਆ ਰਹੇ ਨੇ। ਸੋ ਇਹ ਸਾਰੇ ਮੁੱਦਿਆਂ ਦੇ ਵਿੱਚ ਅਸੀਂ ਪਹੁੰਚੇ ਹਾਂ ਇਸ ਟਾਈਮ ਅਕਾਲੀ ਦਲ ਦੇ, ਜੀ ਹਾਂ, ਅਕਾਲੀ ਦਲ ਦੇ ਨਾਰਥ ਦੇ ਇੰਚਾਰਜ ਜਿਹੜੇ ਹੈਗੇ ਆ RD ਸ਼ਰਮਾ। ਲੰਬਾ ਸਮਾਂ BJP ਚ ਕੱਟਣ ਤੋਂ ਬਾਅਦ ਹੁਣ ਅਕਾਲੀ ਦਲ ਨਾਲ ਜੁੜੇ ਹੋਏ ਆ ਔਰ ਵਿਧਾਇਕੀ ਦੀ ਚੋਣ ਵੀ ਲੜੇ ਹੋਏ ਆ। ਸੋ ਇਸ ਟਾਈਮ ਪੁੱਛਦੇ ਹਾਂ ਕਿ ਕੀ ਹੈ ਜ਼ਮੀਨੀ ਹਕੀਕਤ, ਕਿਉਂਕਿ ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੇ ਕਨਫਿਊਜ਼ਨਸ ਰਹੀਆਂ ਪਿਛਲੇ ਕੁਝ ਦਿਨਾਂ ਤੋਂ, ਬੜੇ ਮਾਹੌਲ ਉੱਦਾਂ ਦੇ ਰਹੇ। ਸੋ ਪੁੱਛ ਰਹੇ ਹਾਂ ਕਿ ਜਿਹੜੇ ਇਲੈਕਸ਼ਨ ਹੈ ਨਗਰ ਨਿਗਮ ਚੋਣਾਂ ਦੇ ਵਿੱਚ ਕਿੱਦਾਂ ਟੀਮ ਨੂੰ ਬੂਸਟ ਅਪ ਕਰਨਗੇ ਸਾਰੇ ਹਾਲਾਤਾਂ ਦੇ ਵਿੱਚ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ Jan Hetaishi ਦੇ ਜਿੰਨੇ ਵੀ ਦਰਸ਼ਕ ਆ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਸ਼ਰਮਾ ਜੀ, ਕੀ ਕਹੋਗੇ ਅਕਾਲੀ ਦਲ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਇੰਟਰਨਲ, ਕਿਉਂਕਿ ਨਿਗਮ ਚੋਣਾਂ ਸਿਰ ਤੇ ਆ ਗਈਆਂ, ਸਡਨਲੀ ਅਨਾਉਂਸ ਵੀ ਹੋ ਗਈਆਂ ਔਰ ਇਹੋ ਜਿਹੇ ਦੇ ਵਿੱਚ ਹਜੇ ਸੀਨੀਅਰ ਲੀਡਰਸ਼ਿਪ ਕਿਤੇ ਨਾ ਕਿਤੇ ਨੂੰ ਲੈ ਕੇ ਡਾਊਟ ਚੱਲ ਰਿਹਾ, ਤੇ ਇਹੋ ਜਿਹੇ 'ਚ ਕਿੱਦਾਂ ਦਾ ਮਾਹੌਲ ਹੈ?
ਦੇਖੋ, ਸੀਨੀਅਰ ਲੀਡਰਸ਼ਿਪ ਨੂੰ ਲੈ ਕੇ ਚਾਹੇ ਕੋਈ ਵੀ ਡਾਊਟ ਚੱਲ ਰਿਹਾ ਚਾਹੇ ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਸੇਵਾ ਲਗਾਈ ਗਈ ਹੈ ਸੁਖਬੀਰ ਬਾਦਲ ਜੀ ਔਰ ਬਾਕੀ ਟੀਮ ਨੂੰ, ਆਪਣੀ ਉਹਨੂੰ ਪੂਰੀ ਕਰ ਰਹੇ ਆ, ਪਰ ਨੀਚੇ ਇਸ ਦੇ ਵਿੱਚ ਕੋਈ ਵੀ ਅਸਮੰਜਸ ਨਹੀਂ ਆ, ਕਿਉਂਕਿ ਕੱਲ ਵੀ ਸਾਡੀ ਮੀਟਿੰਗ ਜਿਹੜੀ ਹੈ ਭੁਪਿੰਦਰ ਸਿੰਘ ਪਿੰਦਾ ਜੀ ਦੇ ਪ੍ਰਧਾਨ ਦੇ ਘਰੇ ਹੋਈ ਸੀਗੀ।
ਜੀ,
ਉਹਦੇ 'ਚ ਸਾਰੀ ਸਾਡੀ ਲੀਡਰਸ਼ਿਪ ਜਿੰਨੀ ਵੀ ਸੀਗੀ ਅਕਾਲੀ ਦਲ ਦੀ ਉਹ ਸ਼ਾਮਲ ਹੋਈ ਸੀ। ਔਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਲੋਕੀ ਕਹਿੰਦੇ ਸੀ ਕਿ ਸ਼ਾਇਦ ਅਕਾਲੀ ਦਲ ਦੇ ਕੈਂਡੀਡੇਟ ਨਹੀਂ ਖੜੇ ਹੋਣੇ ਬਟ ਕੱਲ ਜਦੋਂ ਆਇਆ ਮੈਂ 4 ਵਜੇ ਤੋਂ ਬਾਅਦ ਤੇ ਲੋਕਾਂ ਦੇ ਇੰਨੇ ਕੁ ਫੋਨ ਆ ਗਏ ਆ ਕਿ ਮੇਰੇ ਇਸ ਕਨਸਟੀਚੁਐਂਸੀ ਦੇ ਵਿੱਚ 16 ਵਾਰਡ ਪੈਂਦੇ ਆ ਔਰ 16 ਵਾਰਡਾਂ ਦੇ ਹੀ ਕੈਂਡੀਡੇਟ ਤਕਰੀਬਨ ਤਿਆਰ ਹੋ ਗਏ ਆ, ਔਰ ਜਿਨ੍ਹਾਂ ਦੇ ਵਿੱਚੋਂ ਮੇਰੇ ਖਿਆਲ 5-6 ਅੱਜ ਅਨਾਉਂਸ ਵੀ ਹੋ ਜਾਣੇ ਆ।
ਜੀ, ਜੀ, ਓਕੇ।
ਹਾਂ,
ਤੇ ਅੱਜ ਅਸੀਂ ਤੁਹਾਨੂੰ ਦੇਖ ਰਹੇ ਹਾਂ, ਇਲੈਕਸ਼ਨ ਜਿਹੜਾ ਡਟਿਆ ਹੋਇਆ ਹੈ, ਅਸੀਂ ਤੁਹਾਨੂੰ ਦੇਖ ਰਹੇ ਹਾਂ ਟਰੈਕ ਸੂਟ ਦੇ ਵਿੱਚ। ਸੋ ਇਹਦੇ ਦੋ ਮਤਲਬ ਹੁੰਦੇ ਆ ਕਿ ਬੰਦਾ ਐਕਟਿਵ ਹੈ ਇਸ ਟਾਈਮ ਜਾਂ ਰਿਲੈਕਸ ਮੋਡ 'ਚ ਬੈਠਾ, ਇਹ ਕੀ ਸਮਝੀਏ?
ਹੈ, ਅਸੀਂ ਐਕਟਿਵ ਹੀ ਆ ਜੀ, ਬਟ ਐਕਟਿਵਨੈਸ ਵੀ ਜਿਹੜੀ ਆ ਨਾ ਉਹ ਰਿਲੈਕਸ ਮੂਡ 'ਚ ਹੀ ਕਰਦੇ ਆ, ਉਹਨੂੰ ਟੈਨਸ਼ਨ ਪਾ ਕੇ ਨਹੀਂ ਕਦੀ ਵੀ ਕਰਦੇ।
ਜੀ, ਪਰ ਰਿਲੈਕਸ ਰਹਿ ਜੀ ਜੀ ਜੀ। ਸੋ ਤੁਸੀਂ ਕਹਿ ਰਹੇ ਹੋ ਕਿ 16 ਵਾਰਡ ਹੈਗੇ ਆ ਤੁਹਾਡੇ ਹੇਠ ਔਰ ਉਸ 'ਚ ਕੈਂਡੀਡੇਟ ਤਿਆਰ ਬੈਠੇ, ਤੇ ਜਿਵੇਂ ਬਾਕੀ ਪਾਰਟੀਆਂ ਦਾਅਵੇ ਕਰ ਰਹੀਆਂ ਹੈਗੀਆਂ ਕਿ ਭਾਈ ਕੈਂਡੀਡੇਟ ਹੀ ਬੜੇ ਆ ਗਏ, ਜਿਵੇਂ ਤੁਹਾਡੀ ਪਿਛੋਕੜ ਪਾਰਟੀ ਜਿਹੜੀ ਹੈਗੀ ਆ ਉਹ ਕਹਿੰਦੀ ਮੇਰੇ ਕੋਲ 6-6 ਕੈਂਡੀਡੇਟ ਇੱਕ ਜਗ੍ਹਾ ਤੇ ਆ ਗਏ। ਸੋ ਕਾਂਗਰਸ ਵੀ ਇੱਦਾਂ ਦੇ ਕੁਝ ਦਾਅਵੇ ਕਰ ਰਹੀ ਹੈ, ਠੀਕ ਹੈ। ਬਾਕੀ ਜਿਹੜੀ ਬਾਕੀ ਹੈਗੀ ਆਪ ਤਾਂ ਚਲੋ ਮਾਸ਼ਾਅੱਲਾ ਹੈ ਹੀ ਹੈ ਮੌਜੂਦਾ ਪਾਰਟੀ, ਉੱਥੇ ਤਾਂ ਸਾਰੇ ਹੀ ਲੜਨਾ ਚਾਹਣਗੇ। ਸੋ ਤੁਹਾਡੇ ਨਾਲ ਵੀ ਇੱਦਾਂ ਦੀ ਕੋਈ ਪ੍ਰੋਬਲਮਸ ਆ ਰਹੀਆਂ ਕਿ ਏਕ ਅਨਾਰ 100 ਬਿਮਾਰ ਵਾਲੀ?
ਨਹੀਂ ਹੈ ਜੀ, ਕਈ ਵਾਰਡਾਂ ਦੇ ਵਿੱਚ ਜਿੱਥੇ ਹੁਣ ਤਿੰਨ ਤਿੰਨ ਕੈਂਡੀਡੇਟ ਆਏ ਆ ਤੇ ਉਹਨਾਂ ਦੇ ਵਿੱਚੋਂ ਅਸੀਂ ਜਿਹੜਾ ਬੈਸਟ ਕੈਂਡੀਡੇਟ ਹੋਏਗਾ ਉਹਨੂੰ ਟਿਕਟ ਦੇਵਾਂਗੇ।
ਜੀ,
ਕੋਈ ਵੀ ਅਸੀਂ ਕਿਸੇ ਦੀ ਅਪਰੋਚ ਦੇ ਨਾਲ ਕੋਈ ਟਿਕਟ ਨਹੀਂ, ਜਿਹੜਾ ਬੈਸਟ ਕੈਂਡੀਡੇਟ ਲੱਗਦਾ ਹੋਏਗਾ ਉਹਨੂੰ ਟਿਕਟ ਦੇ ਕੇ ਇਲੈਕਸ਼ਨ ਲੜਾਵਾਂਗੇ ਅਸੀਂ।
ਤੇ ਅਕਾਲੀ ਦਲ ਖੇਤਰੀ ਪਾਰਟੀਆਂ ਚੋਂ ਗੱਲ ਕਰੀਏ ਤਾਂ ਸੂਬੇ ਦੀ ਸਭ ਤੋਂ ਮੇਨ ਮੋਢਲੀ ਪਾਰਟੀ ਹੈ। ਸੋ ਅਕਾਲੀ ਦਲ ਦੇ ਪਿਛਲੇ ਦਿਨਾਂ ਦੇ ਜਿਹੜੇ ਆਪਾਂ ਇਲੈਕਸ਼ਨਾਂ ਦੇ ਵਿੱਚ ਅਸੀਂ ਦੇਖੇ ਹਾਲਾਤ, ਜਿਵੇਂ ਅੱਜ ਜਿਮਨੀ ਚੋਣਾਂ ਲੜੀਆਂ ਹੀ ਨਹੀਂ ਤਿੰਨ ਤਿੰਨ ਜਗ੍ਹਾ ਤੇ, ਸੋ ਉਹ ਚੀਜ਼ਾਂ ਦਾ ਕੀ ਇੰਪੈਕਟ ਪੈਂਦਾ ਨਜ਼ਰ ਆਉਂਦਾ? ਮਤਲਬ ਕਿਉਂਕਿ ਦੇਖੋ ਹੁੰਦਾ ਤਾਂ ਹੈ ਹੀ ਹੈ ਨਾ, ਕੈਂਡੀਡੇਟ ਵਰਕਰ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਮਾਯੂਸ ਹੁੰਦਾ, ਉਹਨੂੰ ਮੋਟੀਵੇਟ ਕਿੱਦਾਂ ਕੀਤਾ ਜਾਏ?
ਨਹੀਂ ਦੇਖੋ, ਵਰਕਰ ਤਾਂ ਅੱਜ ਵੀ ਮੋਟੀਵੇਟ ਹੀ ਹੈ, ਬਟ ਜਿਹੜੇ ਇਲੈਕਸ਼ਨਾਂ ਦੇ ਵਿੱਚ ਪਾਰਟੀਸਪੇਟ ਨਹੀਂ ਸੀ ਕੀਤਾ, ਚਲੋ ਉਹ ਕੋਈ ਮਜਬੂਰੀ ਸੀਗੀ ਕਿ ਸੁਖਬੀਰ ਜੀ ਨੇ ਉਹ ਉੱਧਰੋਂ ਹਾਲੇ ਉਹ ਕੀ ਕਹਿੰਦੇ ਆ ਉਹ ਮਿਲ ਗਈ ਸੀਗੀ, ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ, ਉਹਦੇ ਕਰਕੇ ਉਹ ਇਲੈਕਸ਼ਨ ਨਹੀਂ ਲੜੇਗੀ। ਬਟ ਇਸ ਇਲੈਕਸ਼ਨ ਨੂੰ ਅਕਾਲੀ ਦਲ ਬਹੁਤ ਡਟ ਕੇ ਲੜੇਗਾ ਔਰ ਸਾਨੂੰ ਇਹ ਆਸ ਹੈ ਕਿ ਇਸ ਵਾਰੀ ਨਗਰ ਨਿਗਮ ਦੇ ਵਿੱਚ ਅਸੀਂ ਆਪਣਾ ਮੇਅਰ ਬਣਾਵਾਂਗੇ।
ਚਲੋ, ਬਹੁਤ ਚੰਗੀ ਗੱਲ ਹੈ ਇੰਨੇ ਸਸ਼ਕਤ ਹੋਣਾ, ਪਰ ਮੈਂ ਇਹ ਪੁੱਛਣਾ ਚਾਹਾਂਗਾ ਸਟ੍ਰੈਟਜੀ ਕੀ ਰਹੇਗੀ?
ਸਟ੍ਰੈਟਜੀ ਜੀ, ਅਸੀਂ ਮਿਲ ਜੁਲ ਕੇ ਇਲੈਕਸ਼ਨ ਲੜਾਂਗੇ, ਸਾਰੀ ਪਾਰਟੀ ਜਿੰਨੀ ਵੀ ਹੈ, ਔਰ ਵਰਕਰ ਜਿਹੜੇ ਆ ਸਾਡੇ ਮਜ਼ਬੂਤੀ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਵਿਚਰ ਕੇ ਔਰ ਜਿਹੜੀ ਸਾਡੀ ਡਿਵੈਲਪਮੈਂਟ ਕੀਤੀ ਗਈ ਸੀ ਅਕਾਲੀ ਦਲ ਦੇ ਟਾਈਮ ਦੇ ਉੱਤੇ, ਉਹ ਲੋਕਾਂ ਨੂੰ ਦੱਸਣਗੇ। ਕਿਉਂਕਿ ਅੱਜ ਵੀ ਦੇਖ ਰਹੇ ਆ ਕਿ ਇਹ ਜਿਹੜੀ ਨਵੀਂ ਸਰਕਾਰ ਆਈ ਹੈ, ਚਾਹੇ ਸਾਡੇ ਵਿਧਾਇਕ ਮਦਨ ਲਾਲ ਬੱਗਾ ਜੀ ਵੀ ਹੈ, ਪਿਛਲੇ ਸਮੇਂ ਤੋਂ ਮੈਂ ਇੱਕ ਦਿਨ ਵੀਡੀਓ ਵੀ ਪਾਈ ਸੀ ਕਿ ਉਹ ਸਾਰੀਆਂ ਸਾਫ਼-ਸਾਫ਼ ਗਲੀਆਂ ਪੱਟ-ਪੱਟ ਕੇ ਬਣਾਈ ਜਾਂਦੇ ਆ, ਵਿਧਾਇਕਾਂ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੋ ਰਿਹਾ। ਕੌਂਸਲਰਾਂ ਵਾਲੇ ਕੰਮ ਜਿਹੜੇ ਆ ਉਹ ਕਰਕੇ ਵਿਧਾਇਕ ਮਹੂਰਤ ਕਰਕੇ ਵਾਹ ਵਾਹੀ ਖੱਟ ਰਹੇ ਆ ਕਿ ਸ਼ਾਇਦ ਅਸੀਂ ਬਹੁਤ ਕੰਮ ਕਰਤੇ। ਔਰ ਉਹੀ ਰੀਜ਼ਨ ਹੈ ਦੇਖੋ ਕਿ ਅੱਜ ਮੇਰਾ ਖਿਆਲ 2 ਸਾਲ ਦੇ ਬਾਅਦ ਸੁਪਰੀਮ ਕੋਰਟ ਦੇ ਆਰਡਰਾਂ ਦੇ ਉੱਤੇ ਇਲੈਕਸ਼ਨ ਕਰਾ ਰਹੇ ਆ, ਨਹੀਂ ਤਾਂ ਮੇਰਾ ਖਿਆਲ ਇਹਨਾਂ ਦੀ ਇੰਨੀ ਵੀ ਹਿੰਮਤ ਨਹੀਂ ਸੀ ਵੀ ਅਸੀਂ ਇਲੈਕਸ਼ਨ ਕਰਾ ਜਾਈਏ।
ਸਰ, ਜਿਵੇਂ ਇਲੈਕਸ਼ਨਾਂ 'ਚ ਵੀ ਬਹੁਤ ਘੱਟ ਸਮਾਂ ਦਿੱਤਾ ਗਿਆ, ਨੱਪਿਆ ਤੁਲਿਆ ਜਿਹਾ ਹੀ ਸਮਾਂ ਦਿੱਤਾ ਗਿਆ ਕਿ ਬੰਦਾ ਸਾਹ ਲੈ ਲਵੇ ਤੇ ਸਾਹ ਛੱਡ ਦੇਵੇ, ਤੇ ਜਿੱਦਾਂ ਦੇ ਕੰਡੀਸ਼ਨ ਹੁੰਦੀ ਹੈ, ਸੋ ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ?
ਇਹ ਵੀ ਤਾਂ ਇੱਕ ਸਰਕਾਰ ਦੀ ਸਾਜ਼ਿਸ਼ ਦਾ ਹਿੱਸਾ ਹੈ ਜੀ, ਬਈ ਆਪਣੇ ਕੈਂਡੀਡੇਟਾਂ ਨੂੰ ਉਹਨਾਂ ਨੇ ਪਹਿਲਾਂ ਕਹਿ ਦਿੱਤਾ ਵੀ ਤੁਸੀਂ ਤਿਆਰੀ ਰੱਖੋ, ਕਿਉਂਕਿ ਉਹਨਾਂ ਨੂੰ ਪਤਾ ਸੀ ਅਸੀਂ ਕਿੰਨਾ ਕਿੰਨਾ ਨੂੰ ਲੜਾਉਣਾ ਵਾ, ਤੇ ਦੂਸਰੀਆਂ ਪਾਰਟੀਆਂ ਨੂੰ ਅਸੀਂ ਇੱਕਦਮ ਮੌਕਾ ਨਾ ਦਈਏ ਵੀ ਇੱਕਦਮ ਹੀ ਬੰਬ ਸਿੱਟ ਦਈਏ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਸੀ ਵੀ ਸ਼ਾਇਦ ਇਲੈਕਸ਼ਨ 15 ਜਨਵਰੀ ਦੇ ਕਰੀਬ ਜਾਏਗਾ। ਬਟ ਅੰਦਰ ਖਾਤੇ ਕਿਤੇ ਨਾ ਕਿਤੇ ਇਹ ਵੀ ਇੱਕ ਚੁਸਤੀ ਔਰ ਚਲਾਕੀ ਹੈ ਵੀ ਕਿਸੇ ਤਰੀਕੇ ਅਸੀਂ ਹਾਂ ਸਾਜ਼ਿਸ਼ ਵੀ ਕਾਰਪੋਰੇਸ਼ਨ ਤੇ ਕਬਜ਼ਾ ਕਰ ਲਈਏ, ਪਰ ਇਹ ਹੋਣਾ ਨਹੀਂ ਹੈਗਾ।
ਸਾਜ਼ਿਸ਼। ਜੀ, ਇਹੋ ਜਿਹਾ ਵੀ ਤਾਂ ਹੁੰਦਾ ਨਾ ਕਿ ਅਕਸਰ ਜਿਵੇਂ ਚਲੋ ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਐਂਟੀ ਇਨਕੰਬੈਂਸੀ ਹੁੰਦੀ ਹੈ, ਉਹਦਾ ਕਿਤੇ ਨਾ ਕਿਤੇ ਵਿਪਕਸ਼ ਨੂੰ ਫਾਇਦਾ ਹੁੰਦਾ, ਪਰ ਦੂਜੇ ਪਾਸੇ ਵਿਧਾਨ ਸਭਾ ਉਹਨਾਂ ਦੀ ਹੈ ਤੇ ਅਕਸਰ ਵਿਪਕਸ਼ ਇਹ ਆਰੋਪ ਲਗਾਉਂਦਾ ਕਿ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ ਅਕਸਰ ਵਿਧਾਨ ਸਭਾ ਵਾਲੇ ਦੀ ਹੀ ਨਿਕਾਏ ਚੁਣਾਵ ਹੋ ਜਾਂਦੇ, ਕਿਉਂਕਿ ਸਰਕਾਰੀ ਤੰਤਰ ਵੀ ਕਿਤੇ ਨਾ ਕਿਤੇ ਸਪੋਰਟ ਕਰਦਾ। ਇਹ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਅਗਰ ਉਹਨਾਂ ਨੂੰ ਇਹ ਚੀਜ਼ ਲੱਗਦੀ ਹੁੰਦੀ ਤਾਂ ਇਹ ਇਲੈਕਸ਼ਨ ਅੱਜ ਤੋਂ 1.5 ਸਾਲ ਪਹਿਲਾਂ ਹੀ ਹੋ ਗਿਆ ਹੁੰਦਾ, ਬਟ ਉਹਨਾਂ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਵੀ ਸਾਡੀ ਜਿਹੜੀ ਹੈ ਉਹ ਕਾਰਪੋਰੇਸ਼ਨ ਨਹੀਂ ਬਣਨੀ ਹੈਗੀ, ਇਸੇ ਕਰਕੇ ਸੁਪਰੀਮ ਕੋਰਟ ਦੇ ਆਰਡਰਾਂ ਤੇ ਅੱਜ ਇਹ ਇਲੈਕਸ਼ਨ ਹੋ ਰਿਹਾ। ਬਾਕੀ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਰਕਾਰ ਧੱਕਾ ਵੀ ਕਰੇਗੀ, ਬਟ ਅਸੀਂ ਉਹਦਾ ਬਿਲਕੁਲ ਡਟ ਕੇ ਮੁਕਾਬਲਾ ਕਰਾਂਗੇ ਔਰ ਕਦੇ ਕਿਸੇ ਵੀ ਵਰਕਰ ਦੇ ਨਾਲ ਔਰ ਕਿਸੇ ਵੀ ਜਨਤਾ ਦੇ ਕਿਸੇ ਵੀ ਬਸ਼ਿੰਦੇ ਦੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਣ ਦਿਆਂਗੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਅਸੀਂ ਮੈਦਾਨ 'ਚ ਉਤਰਾਂਗੇ ਟੀਮ?
ਅਸੀਂ ਮੇਨ ਤਾਂ ਸਾਡਾ ਡਿਵੈਲਪਮੈਂਟ ਦਾ ਮੁੱਦਾ ਹੋਏਗਾ ਜੀ, ਕਿ ਡਿਵੈਲਪਮੈਂਟ ਜਿੰਨੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਹੋਈ ਹੈ, ਸ਼ਾਇਦ ਉਸ ਤੋਂ ਬਾਅਦ ਤਾਂ 5 ਸਾਲ ਕਾਂਗਰਸ ਵੀ ਰਹਿ ਗਈ, 2-2.5 ਸਾਲ ਇਹਨਾਂ ਨੂੰ ਵੀ ਹੋ ਗਏ, ਉਨੀ ਡਿਵੈਲਪਮੈਂਟ ਹੀ ਨਹੀਂ ਹੋ ਪਾਈ ਇਹਨਾਂ ਕੋਲੋਂ। ਜੇ ਡਿਵੈਲਪਮੈਂਟ ਇਹ ਮਾੜੀ ਮੋਟੀ ਕੋਈ ਕਰਦੇ ਵੀ ਹੈ, ਜਿਹੜਾ ਬੁੱਢਾ ਦਰਿਆ ਦੇ ਆ ਜਿਹੜੇ 650 ਕਰੋੜ ਰੁਪਈਆ ਲੱਗ ਗਿਆ, ਉਹ ਪਤਾ ਹੀ ਨਹੀਂ ਲੱਗਾ ਹੈ ਕਿੱਥੇ ਲੱਗ ਗਿਆ। ਜਿਹੜੀਆਂ ਗਲੀਆਂ ਸੜਕਾਂ ਪੱਕੀਆਂ ਪਈਆਂ, ਉਹੀ ਤੋੜ ਤੋੜ ਕੇ ਦੁਬਾਰਾ ਇਹ ਬਣਾਈ ਜਾ ਰਹੇ ਆ। ਸੋ ਡਿਵੈਲਪਮੈਂਟ ਜਿੱਥੇ ਹੋਣੀ ਚਾਹੀਦੀ ਆ, ਉੱਥੇ ਨਹੀਂ ਹੋ ਰਹੀ। ਇਹ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਵੀ ਅਵੇਅਰ ਕਰਾਂਗੇ, ਜਿੰਨੀ ਡਿਵੈਲਪਮੈਂਟ ਹੋਈ ਸੀਗੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਤੇ ਹੋਈ ਸੀ। ਸੋ ਇਸ ਮੁੱਦੇ ਦੇ ਉੱਤੇ ਅਸੀਂ ਚੋਣ ਲੜਾਂਗੇ।
ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਕਿ ਅਕਾਲੀ ਦਲ ਜਿਹੜੀ ਪੰਜਾਬ ਦੀ ਸਭ ਤੋਂ ਮੋਢਲੀ ਖੇਤਰੀ ਪਾਰਟੀ ਹੈ, ਇੰਨਾ ਤਜਰਬਾ, ਸੁਖਬੀਰ ਬਾਦਲ ਵਰਗਾ ਵਿਜ਼ਨ, ਵੱਡੇ ਵੱਡੇ ਨੇਤਾ ਹੋਣ ਦੇ ਬਾਵਜੂਦ ਅੱਜ ਇਦਾਂ ਦੇ ਹਾਲਾਤ ਕਿਉਂ ਪੈਦਾ ਹੋਏ?
ਇਹ ਹਾਲਾਤ ਪੈਦਾ ਕਿਉਂ ਹੋ ਗਏ ਜੀ ਕਿ ਕਾਂਗਰਸ ਪਿਛਲੇ 5 ਸਾਲ ਚਲੋ ਰਹਿ ਗਈ, ਪਹਿਲਾਂ ਇੱਕ ਟਰਮ ਹੁੰਦੀ ਸੀ 10 ਸਾਲ ਦਾ, ਅਕਾਲੀ ਦਲ ਨੇ ਇਕੱਠੇ ਕੱਟੇ, ਨਹੀਂ ਤਾਂ 5 ਸਾਲ ਕਾਂਗਰਸ, 5 ਸਾਲ ਅਕਾਲੀ ਦਲ। ਤੇ ਇਹ ਜਿਹੜੇ ਵਿੱਚ ਝਾੜੂ ਵਾਲੇ ਆਏ, ਇਹਨਾਂ ਦੇ ਕੇਜਰੀਵਾਲ ਜੀ ਹੋ ਗਏ ਜਾਂ ਭਗਵੰਤ ਮਾਨ ਜੀ ਹੋ ਗਏ ਜਾਂ ਇਹਨਾਂ ਨੇ ਝੂਠ ਹੀ ਇੰਨੇ ਕੁ ਬੋਲਤੇ ਕਿ ਲੋਕੀ ਵਿਚਾਰੇ ਨਾ ਇਹਨਾਂ ਦੇ ਲੋਭ 'ਚ ਫਸ ਗਏ। ਲੋਭ 'ਚ ਫਸ ਕੇ ਲੋਕ, ਕਿਉਂਕਿ ਜਨਤਾ ਜਿਹੜੀ ਨਾ ਭੋਲੀ ਭਾਲੀ ਜਨਤਾ ਪੰਜਾਬ ਦੀ, ਉਹਨਾਂ ਨੇ ਸੋਚਿਆ ਪਤਾ ਨਹੀਂ ਇਹਨਾਂ ਨੇ ਕਿਹੜੀ ਸੋਨੇ ਦੀ ਚਿੜੀਆ ਇਹਨੂੰ ਬਣਾ ਦੇਣਾ। ਪਰ ਅੱਜ ਹਾਲਾਤ ਇਹ ਹੋ ਗਏ ਆ ਕਿ ਲਾਅ ਐਂਡ ਆਰਡਰ ਖਰਾਬ, ਡਿਵੈਲਪਮੈਂਟ ਕੋਈ ਨਹੀਂ, ਹਰ ਜਗ੍ਹਾ ਦੇ ਉੱਤੇ ਜਿੱਥੇ ਮਰਜ਼ੀ ਤੁਸੀਂ ਚੱਲ ਜਾਓ, ਚਾਹੇ ਕੋਈ ਥਾਣਾ, ਕਚਹਿਰੀ, ਕੋਈ ਸਰਕਾਰੀ ਕਿਸੇ ਦਫ਼ਤਰ ਚੱਲ ਜਾਓ, ਕਰਪਸ਼ਨ ਇੰਨੀ ਵੱਧ ਗਈ ਹੈ। ਸੋ ਹੁਣ ਲੋਕਾਂ ਨੂੰ ਇਹ ਚਾਨਣ ਹੋ ਗਿਆ ਵੀ ਇਹ ਸਰਕਾਰ ਫੇਲ ਸਰਕਾਰ ਹੈ ਤੇ ਇਹਨਾਂ ਦੇ ਅਗੇਂਸਟ ਲੋਕੀ ਇਸ ਵਾਰ ਵੋਟ ਪਾਣਗੇ ਹੀ ਪਾਣਗੇ।
ਜਿਵੇਂ ਤੁਸੀਂ ਕਿਹਾ ਕਰਪਸ਼ਨ ਵੱਧ ਗਈ ਹੈ, ਕਿਤੇ ਨਾ ਕਿਤੇ ਤਾਂ ਇਹਦਾ ਫਿਰ ਜਿਹੜਾ ਜ਼ਿੰਮਾ ਹੈ ਵਿਪਕਸ਼ ਨੂੰ ਵੀ ਜਾਂਦਾ, ਕਿਉਂਕਿ ਜਦ ਤੱਕ ਵਿਪਕਸ਼ ਜੇ ਕਮਜ਼ੋਰ ਹੈ ਜਾਂ ਵਿਪਕਸ਼ ਆਪਣੀ ਆਵਾਜ਼ ਦੱਬ ਲੈਂਦਾ ਤੇ ਸੱਤਾਧਾਰੀਆਂ ਨੂੰ ਤਾਂ ਪੂਰੇ ਮੌਕੇ ਮਿਲਦੇ ਜਾਂ ਰੱਜ ਕੇ ਕਰੋ ਜੋ ਵੀ ਕਰਨਾ ਹੈਗਾ। ਪਰ ਵਿਪਕਸ਼ ਦੀ ਭੂਮਿਕਾ ਕਰੀਏ, ਤੁਸੀਂ ਪੰਜਾਬ ਦੇ ਵਿਪਕਸ਼ ਹੀ ਨਹੀਂ ਮੋਢਲੀ ਪਾਰਟੀ ਵੀ ਹੋ। ਅਕਾਲੀ ਦਲ ਦੀ ਜ਼ਿੰਮੇਵਾਰੀ ਬਾਕੀ ਪਾਰਟੀਆਂ ਨਾਲੋਂ ਕਿਤੇ ਜ਼ਿਆਦਾ ਹੁੰਦੀ ਹੈ, ਪਰ ਅਕਾਲੀ ਦਲ ਤੋਂ ਹੀ ਆਵਾਜ਼ ਨਹੀਂ ਨਿਕਲਦੀ।
ਦੇਖੋ, ਗੱਲ ਇਹ ਹੈ ਕਿ ਲੋਕਾਂ ਨੇ ਇਹਨਾਂ ਨੂੰ ਸਟਰੈਂਥ ਹੀ ਇਸ ਟਾਈਮ ਇੰਨੀ ਕੁ ਫੜਾਤੀ ਕਿ 92 93 ਸੀਟਾਂ ਦੇ ਦਿੱਤੀਆਂ।
ਪਰ ਉੱਥੇ ਵੀ ਤਾਂ ਕਿਤੇ ਨਾ ਕਿਤੇ ਸਾਡੀ ਕਮੀਆਂ ਤਾਂ ਰਹੀਆਂ ਹੋਣੀਆਂ ਜਿਹੜਾ ਲੋਕਾਂ ਨੇ ਇਹਨਾਂ ਨੂੰ ਦਿੱਤਾ।
ਨਹੀਂ, ਲੋਕਾਂ ਦਾ ਮੈਂ ਤੁਹਾਨੂੰ ਦੱਸਦਾ ਰਿਹਾ ਜੀ ਵੀ ਲੋਕੀ ਭਰਮ ਦੇ ਵਿੱਚ ਫਸ ਗਏ ਵੀ ਪਤਾ ਨਹੀਂ ਇਹ ਨਵੀਂ ਪਾਰਟੀ ਆਈ ਹੈ, ਇਹਨਾਂ ਨੇ ਕਿਹੜੀ ਕੋਈ ਸੋਨੇ ਦੀ ਚਿੜੀਆ ਬਣਾ ਦੇਣਾ ਪੰਜਾਬ ਨੂੰ। ਪਰ ਹੁਣ ਉਹ ਲੋਕਾਂ ਨੂੰ ਪਤਾ ਲੱਗ ਗਿਆ। ਤੇ ਕਰਪਸ਼ਨ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਅਸੀਂ ਸਮੇਂ-ਸਮੇਂ ਸਿਰ ਆਵਾਜ਼ ਇਹਦੀ ਚੱਕਦੇ ਵੀ ਹਾਂ ਵੀ ਹਰ ਜਗ੍ਹਾ ਭਾਈ ਇਹੀ ਕੰਮ ਹੋ ਰਿਹਾ, ਕਿਉਂਕਿ ਮੈਂ ਲਾਈਵ ਹੋ ਕੇ ਬਹੁਤ ਵਾਰੀ ਵੀਡੀਓ ਪਾਈਆਂ ਕਿ ਮਦਨ ਲਾਲ ਬੱਗਾ ਜੀ ਅਨਲੀਗਲ ਕਲੋਨੀਆਂ ਵੀ ਬਣਵਾ ਰਹੇ ਆ, ਬਿਲਡਿੰਗਾਂ ਵੀ ਲੋਕਾਂ ਦੀਆਂ ਬਣਵਾ ਰਹੇ ਆ, 8-8 ਮੰਜ਼ਲੀਆਂ, 5-5 ਮੰਜ਼ਲੀਆਂ, ਆਪਣੀ ਬਿਲਡਿੰਗ ਵੀ 4-4 ਮੰਜ਼ਲੀਆਂ ਬਣਾ ਰਹੇ ਆ। ਆ ਬੁੱਢੇ ਦਰਿਆ ਦੇ ਆਲੇ ਦੁਆਲੇ ਲੀਪਾ ਪੋਤੀ ਕਰਤੀ, 650 ਕਰੋੜ ਪਤਾ ਨਹੀਂ ਲੱਗਾ। ਤੇ ਗੋਗੀ ਜੀ ਤੁਹਾਡੇ ਸਾਹਮਣੇ ਸੀ, ਉਹਨਾਂ ਨੇ ਪੱਥਰ ਹੀ ਤੋੜਤਾ।
ਇਹ ਇੱਕ ਤਰ੍ਹਾਂ ਦੀਆਂ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਉਜਾਗਰ ਹੋ ਰਹੀਆਂ ਨਾ ਵੀ ਕਰ ਕੀ ਰਹੇ ਆ। ਜੇ ਇੱਕ MLA ਪੱਥਰ ਤੋੜ ਰਿਹਾ ਵੀ ਇਹ ਪੱਥਰ ਭਾਈ ਇਸ ਕਾਬਲ ਨਹੀਂ ਹੈਗਾ ਵੀ ਇਹ ਲੱਗਾ ਰਵੇ, ਤੇ ਫਿਰ ਇਹ ਡਿਵੈਲਪਮੈਂਟ ਕੀ ਕੀਤੀ ਹੈ ਤੇ ਕਰਪਸ਼ਨ ਕਿੰਨੀ ਕੁ ਹੋ ਰਹੀ ਅੱਜ ਦੀ ਡੇਟ 'ਚ। ਤੁਸੀਂ, ਮੈਂ ਤਾਂ ਹੈਰਾਨ ਇਸ ਗੱਲ ਤੋਂ, CM ਸਾਹਿਬ ਨੇ ਪਤਾ ਨਹੀਂ ਕਿੰਨੀ ਵਾਰੀ ਅਨਾਉਂਸ ਕਰਤਾ NOC, ਤੇ NOC ਲਈ ਲੋਕੀ ਵਿਚਾਰੇ ਅੱਜ ਵੀ ਧੱਕੇ ਖਾਈ ਜਾਂਦੇ ਆ। ਤੇ ਕਰਪਸ਼ਨ ਜਿਹੜੀ ਹੈ, ਉਹ ਪਹਿਲਾਂ ਕਹਿੰਦੇ ਜਿਹੜੇ 3000 ਰੁਪਇਆ ਲੱਗਦਾ ਸੀ, ਹੁਣ 30-30 ਹਜ਼ਾਰ, 35-35 ਹਜ਼ਾਰ ਰੁਪਇਆ ਰਜਿਸਟਰੀਆਂ ਦੇ ਲੋਕਾਂ ਦਾ ਲੱਗਣ ਡਿਆ। MLA ਨੂੰ ਕੀ ਨਜ਼ਰ ਨਹੀਂ ਆਉਂਦਾ? ਸਾਰਾ ਕੁਝ ਆਉਂਦਾ, ਪਰ ਉਹ ਕਿਤੇ ਨਾ ਕਿਤੇ ਇਹਦਾ ਮਤਲਬ ਮੈਂ ਤਾਂ ਇਹ ਸਮਝਦਾ ਵੀ ਇਹਨਾਂ ਦੇ ਘਰਾਂ 'ਚ ਵੀ ਸਿਸਟਮ ਆਉਂਦਾ, ਤਾਂ ਹੀ ਨਹੀਂ ਇਹਨਾਂ ਨੂੰ ਨਜ਼ਰ ਆ ਰਿਹਾ।
ਅੱਛਾ, ਸਰੇਆਮ ਆਰੋਪ ਲਗਾ ਰਹੇ ਹੋ।
ਨਹੀਂ, ਆਰੋਪ ਕੀ ਹੈ ਜੀ, ਇਹ ਤਾਂ ਗੱਲ ਪੱਕੀ ਹੈ। MLA ਕੋਲ ਚਲੇ ਜਾਓ, MLA ਕਹਿੰਦਾ NOC issue ਨਹੀਂ ਹੋ ਸਕਦੀ, ਇਸ ਤੋਂ ਬਿਨਾਂ ਰਜਿਸਟਰੀ ਨਹੀਂ ਹੋਣੀ। ਉਹੀ 30,000 ਦੇ ਕੇ ਰਜਿਸਟਰੀ ਹੋ ਜਾਂਦੀ ਹੈ। ਇਹ ਕਿੱਦਾਂ ਹੋ ਜਾਂਦੀ ਹੈ? ਕੀ ਇਹ ਸਰਕਾਰ ਦੇ ਵਿੱਚ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ? ਇਹ ਕਹਿ ਨਹੀਂ ਸਕਦੇ ਵੀ ਭਾਈ ਇਹਨੂੰ ਬੰਦ ਕਰ ਦਿਓ ਤੇ ਪੈਸੇ ਨਾ ਲਓ? ਜੇ 30,000 ਦੇ ਕੇ ਰਜਿਸਟਰੀ ਹੋ ਰਹੀ ਹੈ ਤੇ MLA registry ਉਹ ਨਹੀਂ ਕਰਵਾਉਂਦਾ, ਤੇ ਇਹਦਾ ਫਿਰ ਮਤਲਬ ਕੀ ਹੈ? ਤਾਂ ਸਿੱਧੀ ਸਿੱਧੀ ਗੱਲ ਹੈ ਜੀ, ਆਰੋਪ ਦੀ ਤਾਂ ਗੱਲ ਨਹੀਂ ਹੈ, ਇਹ ਆਰੋਪ ਵੀ ਨਹੀਂ ਹੈ, ਇਹ ਤਾਂ ਸਾਬਤ ਹੀ ਹੋ ਜਾਂਦੀ ਹੈ ਗੱਲ।
ਜੀ, ਤਾਂ ਹੁਣ ਦਿਨ ਰਹਿ ਗਏ ਥੋੜੇ, ਸੋ ਟੀਮ ਦੇ ਵਿੱਚ ਜਿਹੜੀ ਟਿਕਟਾਂ ਅਨਾਉਂਸਮੈਂਟ ਨੂੰ ਲੈ ਕੇ ਜਾਂ ਤੁਹਾਡੇ ਹਲਕੇ ਦੇ ਬਹੁਤ ਸਾਰੇ ਕੈਂਡੀਡੇਟ, ਕਿਉਂਕਿ ਉਹ ਸੀਨੀਅਰ ਲੀਡਰਸ਼ਿਪ ਕੋਲ ਆਂਦੀ ਹੈ, ਸੋ ਇਹਦੇ ਵਿੱਚ ਕਿੱਦਾਂ ਹੁਣ ਸੁਨਿਸ਼ਚਿਤ ਕਰੋਗੇ ਕਿ ਸਹੀ ਟਾਈਮ ਤੇ ਲੜਿਆ ਵੀ ਜਾਏ ਤੇ ਸਹੀ ਟਾਈਮ ਤੇ ਬੈਨੀਫਿਟ ਆਫ ਆਪੋਜੀਸ਼ਨ ਜਾਂ ਐਂਟੀ ਇਨਕੰਬੈਂਸੀ ਦਾ ਬੈਨੀਫਿਟ ਨੂੰ ਅਕਾਲੀ ਦਲ ਵੱਲ ਕਿੱਦਾਂ ਤੁਸੀਂ ਕਨਵਰਟ ਕਰ ਸਕਦੇ ਹੋ, ਰਿਜ਼ਲਟ ਓਰੀਐਂਟਡ ਕਰ ਸਕਦੇ ਹੋ, ਇਹ ਵੀ?
ਦੇਖੋ, ਲਗਭਗ 7 ਟਿਕਟਾਂ ਤਾਂ ਮੈਂ ਅੱਜ ਸਵੇਰੇ 11 ਵਜੇ ਤੱਕ ਉਹਨਾਂ ਨੂੰ ਭੇਜਤੀਆਂ ਜੀ ਵੀ ਜਿਹੜੇ ਆ ਆਪਣੇ ਕੈਂਡੀਡੇਟ ਨੇ ਵਧੀਆ, ਇਹਨਾਂ ਨੂੰ ਅਨਾਉਂਸ ਕਰ ਦਿੱਤਾ ਜਾਵੇ। ਔਰ ਮੇਰਾ ਖਿਆਲ ਹੈ ਕਿ ਨਾਰਥ ਦੇ ਅੱਜ 7 ਕੈਂਡੀਡੇਟ ਸ਼ਾਇਦ ਅਨਾਉਂਸ ਵੀ ਹੋ ਜਾਣਗੇ। ਬਾਕੀ ਜਿਹੜੇ ਆ ਉਹ ਕੱਲ ਸਵੇਰੇ 11 ਵਜੇ ਤੱਕ ਅਸੀਂ ਸੁਨਿਸ਼ਚਿਤ ਕਰਕੇ ਭੇਜ ਦੇਣੇ ਆ।
ਇਹ ਅਨਾਉਂਸਮੈਂਟ ਕੌਣ ਕਰੇਗਾ? ਕਿਉਂਕਿ ਭਿੰਦਾ ਜੀ ਨੇ ਵੀ ਤਾਂ ਕਿਤੇ ਨਾ ਕਿਤੇ ਅਸਤੀਫਾ ਭੇਜਿਆ ਹੋਇਆ।
ਨਹੀਂ, ਅਨਾਉਂਸਮੈਂਟ ਤਾਂ ਜਿਹੜੀ ਹੈ ਨਾ ਉਹ ਚੰਡੀਗੜ੍ਹ ਦਫ਼ਤਰੋਂ ਹੀ ਹੋ ਕੇ ਆ ਜਾਣੀ ਹੈ, ਤੇ ਇੱਥੇ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਹੋ ਸਕਦਾ ਕਿ ਅੱਜ ਅਨਾਉਂਸ ਕਰ ਦੇਗੀ ਤੇ ਕੱਲ ਫਿਰ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਅਨਾਉਂਸ ਕਰ ਦਿਆਂਗੇ ਜੀ।
ਜੀ, ਤਾਂ RD ਸ਼ਰਮਾ ਜੀ ਫਿਰ ਐਦਾਂ ਹੀ ਸਾਨੂੰ ਹੁਣ ਮਿਲਣਗੇ ਐਕਟਿਵ ਜਾਂ ਰਿਲੈਕਸਡ ਐਕਟਿਵ?
ਐਕਟਿਵ ਮਿਲਣਗੇ ਬਟ ਰਿਲੈਕਸ ਮਿਲਣਗੇ ਇਲੈਕਸ਼ਨ ਦੇ ਵਿੱਚ। ਹਾਂ, ਮਿਲਣਗੇ ਐਕਟਿਵ ਬਟ ਰਿਲੈਕਸ ਮੂਡ 'ਚ ਮਿਲਣਗੇ। ਕੋਈ ਬੋਝ ਪਾ ਕੇ ਅਸੀਂ ਇਲੈਕਸ਼ਨ ਨਹੀਂ ਲੜਨਾ, ਕਿਉਂਕਿ ਇਲੈਕਸ਼ਨ ਰਿਲੈਕਸ ਵਾਲਾ ਹੀ ਹੁੰਦਾ ਵਾ ਔਰ ਲੋਕਾਂ ਨੇ ਜਿਹਨੂੰ ਪਸੰਦ ਕਰਨਾ ਉਹਨੂੰ ਉਹਨਾਂ ਨੇ ਵੋਟ ਪਾਣੀ ਹੈ। ਸਰਕਾਰ ਦੀ ਕਾਰਗੁਜ਼ਾਰੀ ਉਹਨਾਂ ਦੇ ਸਾਹਮਣੇ ਹੈ।
ਠੀਕ ਹੈ ਜੀ, ਧੰਨਵਾਦ ਜੀ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ RD ਸ਼ਰਮਾ, ਜਿਹੜਾ ਇਹਨਾਂ ਨੇ ਬੇਬਾਕੀ ਦੇ ਨਾਲ ਆਪਣੇ ਅੰਦਾਜ਼ ਦੇ ਵਿੱਚ ਸਿੱਧੇ ਸਿੱਧੇ ਸਵਾਲਾਂ ਦਾ ਸਿੱਧਾ ਸਿੱਧਾ ਜਿਹੜਾ ਜਵਾਬ ਵੀ ਦਿੱਤਾ।
Thank you.
ਫਿਰ ਇਹਨਾਂ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ ਜਨਹਿਤ।